ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਫਾਂਸੀ ਦੀ। ਜਿਵੇਂ ਸਾਡਾ ਮੁੰਡਾ ਮਾਰਿਆ ਗਿਆ ਨਾ, ਇਸੇ ਤਰ੍ਹਾਂ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਮੇਰਾ ਭਤੀਜਾ ਜੀ ਹਰਪ੍ਰੀਤ ਸਿੰਘ, ਇਹਦਾ ਜੀ ਸ਼ਰੇਆਮ ਕਤਲ ਕੀਤਾ ਗਿਆ ਵੱਢ ਕੇ ਜੀ। ਸ਼ਰੇਆਮ ਅੱਡੇ ਦੇ ਉੱਤੇ ਕਤਲ ਕੀਤਾ ਗਿਆ। ਤਿੰਨ ਜਣਿਆਂ ਨੇ ਕਤਲ ਕੀਤਾ ਜੀ, ਦੋ ਜਣੇ ਗ੍ਰਿਫਤਾਰ ਹੈ, ਤੀਜਾ ਬੰਦਾ ਗ੍ਰਿਫਤਾਰ ਨਹੀਂ ਕੀਤਾ। ਪ੍ਰਸ਼ਾ- ਪ੍ਰਸ਼ਾਸਨ ਦਬਾਅ 'ਚ ਆ ਥੋੜਾ ਢਿੱਲਾ ਥੋੜਾ ਜੀ ਪ੍ਰਸ਼ਾਸਨ। ਪ੍ਰਸ਼ਾਸਨ ਸਾਡੀ ਗੱਲ ਕਿਉਂ ਨਹੀਂ ਸੁਣ ਰਿਹਾ ਜੀ? ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਡੀ ਗੱਲ ਕਿਉਂ ਨਹੀਂ, ਅਸੀਂ ਗਰੀਬ ਘਰ ਦੇ ਬੰਦੇ ਆ, ਸਾਡੀ ਸੁਣਵਾਈ ਤਾਂ ਨਹੀਂ ਹੁੰਦੀ ਜੀ। ਸਾਡਾ ਪੁੱਤ ਮਾਰਿਆ ਗਿਆ, ਤੇਈ ਸਾਲ ਦਾ ਪੁੱਤ ਸੀ, ਕੱਲਾ ਕੱਲਾ ਪੁੱਤ ਸੀ। ਸਾਨੂੰ ਕੋਈ ਨਿਆਂ ਮਿਲਣਾ ਚਾਹੀਦਾ ਜੀ ਸਾਨੂੰ।
ਇਹਨੂੰ ਇੱਕ ਮਹੀਨਾ ਤੇ ਦਸ ਦਿਨ ਹੋ ਗਏ, ਸਾਡੀ ਸੁਣਵਾਈ ਹੋ ਨਹੀਂ ਰਹੀ ਸੀ।
ਜੀ ਐਸਐਸਪੀ ਦਫ਼ਤਰ ਧਰਨਾ ਇਸ ਕਰਕੇ ਲਾਇਆ ਜੀ, ਅਸੀਂ ਦੋ ਦਿਨ ਪਹਿਲਾਂ ਧਰਨਾ ਪਿੰਡ ਵਿੱਚ ਲਾਇਆ ਸੀ। ਇਹ ਮੇਰਾ ਭਤੀਜਾ ਜੀ ਹਰਪ੍ਰੀਤ ਸਿੰਘ, ਇਹਦਾ ਜੀ ਸ਼ਰੇਆਮ ਕਤਲ ਕੀਤਾ ਗਿਆ ਵੱਢ ਕੇ ਜੀ। ਸ਼ਰੇਆਮ ਅੱਡੇ ਦੇ ਉੱਤੇ ਕਤਲ ਕੀਤਾ ਗਿਆ। ਤਿੰਨ ਜਣਿਆਂ ਨੇ ਕਤਲ ਕੀਤਾ ਜੀ, ਦੋ ਜਣੇ ਗ੍ਰਿਫਤਾਰ ਹੈ, ਤੀਜਾ ਬੰਦਾ ਗ੍ਰਿਫਤਾਰ ਨਹੀਂ ਕੀਤਾ ਪ੍ਰਸ਼ਾਸਨ ਨੇ ਜੀ। ਅਸੀਂ ਪ੍ਰਸ਼ਾਸਨ ਦੇ ਮੂਹਰੇ ਬਹੁਤ ਮਹੀਨਾ, ਇੱਕ ਮਹੀਨਾ ਤੇ ਦਸ ਦਿਨ ਹੋ ਗਏ, ਬਹੁਤ ਅਸੀਂ ਮਿੰਨਤਾਂ ਕਰ ਲਏ ਜੀ, ਤਰਲੇ ਕਰ ਲਏ, ਪਰ ਉਹਨਾਂ ਨੇ ਤੀਜਾ ਬੰਦਾ ਗ੍ਰਿਫਤਾਰ ਨਹੀਂ ਕੀਤਾ ਜੀ। ਸਾਡੇ ਤੋਂ ਉਹਨਾਂ ਨੇ ਟਾਈਮ ਵੀ ਲਿਆ ਸੀ, ਪੰਜਾਂ ਦਿਨਾਂ ਬਾਅਦ ਕਰ ਲਾਂਗੇ ਗ੍ਰਿਫਤਾਰ, ਦਸਾਂ ਦਿਨਾਂ ਬਾਅਦ। ਅਸੀਂ ਟਾਈਮ ਵੀ ਦਿੱਤਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ?
ਦੋ ਗ੍ਰਿਫਤਾਰੀ ਹੋਏ ਆ ਜੀ, ਤੇ ਜਿਹੜਾ ਜਸਕੌਰ ਸਿੰਘ ਉਰਫ ਭੋਲਾ ਸਿੰਘ ਆ, ਉਹਦੀ ਗ੍ਰਿਫਤਾਰੀ ਨਹੀਂ ਹੋਈ ਜੀ। ਉਹ ਸਭ ਤੋਂ ਵੱਡਾ ਦੋਸ਼ੀ ਉਹੀ ਹੈ ਜੀ।
ਕੀ ਕਾਰਨ ਮੰਨਦੇ ਜਿਹੜੀ ਗ੍ਰਿਫਤਾਰੀ ਨਹੀਂ?
ਗ੍ਰਿਫਤਾਰੀ ਇਹੀ ਹੈ ਜੀ, ਪ੍ਰਸ਼ਾਸਨ ਪ੍ਰਸ਼ਾਸਨ ਦਬਾਅ 'ਚ ਆ ਥੋੜਾ ਢਿੱਲਾ ਥੋੜਾ ਜੀ ਪ੍ਰਸ਼ਾਸਨ। ਪ੍ਰਸ਼ਾਸਨ ਸਾਡੀ ਗੱਲ ਕਿਉਂ ਨਹੀਂ ਸੁਣ ਰਿਹਾ ਜੀ? ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਡੀ ਗੱਲ ਕਿਉਂ ਨਹੀਂ, ਅਸੀਂ ਗਰੀਬ ਘਰ ਦੇ ਬੰਦੇ ਆ, ਸਾਡੀ ਸੁਣਵਾਈ ਤਾਂ ਨਹੀਂ ਹੁੰਦੀ ਜੀ। ਸਾਡਾ ਪੁੱਤ ਮਾਰਿਆ ਗਿਆ, ਤੇਈ ਸਾਲ ਦਾ ਪੁੱਤ ਸੀ, ਕੱਲਾ ਕੱਲਾ ਪੁੱਤ ਸੀ। ਸਾਨੂੰ ਕੋਈ ਨਿਆਂ ਮਿਲਣਾ ਚਾਹੀਦਾ ਜੀ ਸਾਨੂੰ।
ਘਰ ਵਿੱਚ ਕੋਈ ਹੋਰ ਵੀ ਇਹਨਾਂ ਦੇ ਕੋਈ ਕਿੰਨੇ ਬੱਚੇ ਸੀ?
ਬਸ ਦੋ, ਇਹਦਾ ਕੱਲਾ ਕੱਲਾ ਪੁੱਤ ਸੀਗਾ ਜੀ, ਇੱਕ ਭੈਣ ਆ ਜੀ।
ਕਮਾਈ ਦਾ ਕੋਈ ਸਾਧਨ ਨਹੀਂ ਰਹਿ ਗਿਆ?
ਬਸ ਕੱਲਾ ਪਿਓ ਆ ਜੀ, ਬਸ ਉਹਨਾਂ ਦੀ ਕਮਾਈ ਦਾ ਸਾਧਨ ਹੁਣ ਪਤਾ ਹੀ ਹੈ ਜਦੋਂ ਪੁੱਤ ਤੁਰ ਜੇ ਜੀ।
ਵੀ ਸਾਡਾ ਬੇਟਾ ਵੱਢਿਆ ਗਿਆ, ਕਤਲ ਹੋਇਆ ਹੋ ਗਿਆ।
ਕੀ ਨਾਮ ਸੀ, ਕਿੰਨੀ ਉਮਰ ਸੀ?
ਹਰਪ੍ਰੀਤ ਸਿੰਘ।
ਤੇ ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ ਇੱਕ ਮਹੀਨਾ ਤੇ ਦਸ ਦਿਨ ਹੋ ਗਏ, ਸਾਡੀ ਸੁਣਵਾਈ ਹੋ ਨਹੀਂ ਰਹੀ ਸੀ। ਹਾਰ ਕੇ ਪਿੰਡ ਵੀ ਧਰਨਾ ਲਾਇਆ, ਪਿੰਡ ਵੀ ਸਾਡੀ ਸੁਣਵਾਈ ਕੋਈ ਨਹੀਂ ਸੁਣੀ ਕਿਸੇ ਨੇ। ਅਸੀਂ ਹਾਰ ਇੱਕ ਜਸ਼ਨਪ੍ਰੀਤ ਆ, ਇੱਕ ਭੋਲਾ ਸਿੰਘ ਆ, ਇੱਕ ਅੰਮ੍ਰਿਤਪਾਲ ਜੀ।
ਕਿੰਨੇ ਦੋਸ਼ੀਆਂ ਦਾ ਨਾਮ ਆਇਆ? ਕਿੰਨਿਆਂ ਦੀ ਗ੍ਰਿਫਤਾਰੀ ਹੋ ਚੁੱਕੀ?
ਭੋ- ਜਸ਼ਨਪ੍ਰੀਤ ਦੀ ਹੋਈ ਆ ਗ੍ਰਿਫਤਾਰੀ, ਅੰਮ੍ਰਿਤਪਾਲ ਦੀ ਹੋਈ ਆ, ਭੋਲਾ ਸਿੰਘ ਦੀ ਗ੍ਰਿਫਤਾਰੀ ਨਹੀਂ ਆ ਕਰ ਰਹੇ।
ਦੋ ਦਿਨ ਪਹਿਲਾਂ ਤੁਹਾਡੇ ਵੱਲੋਂ ਰੋੜਿਆਂ ਵਾਲੀ ਧਰਨਾ ਵੀ ਲਾਇਆ ਗਿਆ ਸੀ।
ਹਾਂਜੀ, ਲਾਇਆ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਉੱਥੋਂ ਆ ਜਾਂਦੇ ਆ, ਮੁੜ ਜਾਂਦੇ, ਆ ਜਾਂਦੇ, ਮੁੜ ਜਾਂਦੇ, ਲਾਰੇ ਲਾਈ ਜਾਂਦੇ।
ਤੁਹਾਡੇ ਕੋਲ ਟਾਈਮ ਵੀ ਲਿੱਤਾ ਗਿਆ ਸੀ?
ਟਾਈਮ ਵੀ ਲਿੱਤਾ ਸੀ ਇਹਨਾਂ ਨੇ ਸਾਨੂੰ, ਚਾਰ ਦਿਨ ਦੇ ਦਿਓ, ਪੰਜ ਦਿਨ ਦੇ ਦਿਓ। ਅਸੀਂ ਬਹੁਤ ਹੋ- ਚਿਰ ਹੋ ਗਿਆ ਸਾਨੂੰ, ਡੂਢ ਮਹੀਨਾ ਹੋ ਗਿਆ ਇਹਨਾਂ ਦੇ ਮੂੰਹ ਵੱਲ ਝਾਕਦਿਆਂ ਨੂੰ, ਇਹ ਸਾਡੀ ਸੁਣਵਾਈ ਨਹੀਂ ਕਰ ਰਹੇ।
ਅੱਜ ਇੱਥੇ ਆਏ ਜੀ, ਕੀ ਮੰਗ?
ਅੱਜ ਅਸੀਂ ਆਪਦੇ ਬੇਟੇ ਦੀ ਸ- ਵੀ ਮੌਤ ਦਾ ਸੁਣਵਾਈ ਲੈ ਕੇ ਆਏ ਵੀ ਸਾਡਾ ਕੋਈ ਹੱਲ ਕਰੋ, ਸਾਡੀ ਸੁਣਵਾਈ ਸੁਣੋ। ਅਸੀਂ ਸੜਕਾਂ ਤੇ ਰੁਲੀ ਜਾਂਦੇ ਇਸੇ ਮਾਰੇ।
ਐਸਐਸਪੀ ਨੂੰ ਕੀ ਕਹਿਣਾ ਚਾਹੋਗੇ?
ਐਸਐਸਪੀ ਨੂੰ ਅਸੀਂ ਇਹੋ ਕਹਿ ਕਹਿਣਾ ਵੀ ਜਿਹੜਾ ਤੀਜਾ ਬੰਦਾ ਉਹਨੂੰ ਗ੍ਰਿਫਤਾਰ ਕਰੋ, ਵੀ ਉਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ।
ਉਹ ਕਿਉਂ ਨਹੀਂ ਉਹਦੀ ਗ੍ਰਿਫਤਾਰੀ ਹੋ ਰਹੀ ਹੈ? ਕੀ ਕਾਰਨ ਮੰਨਦੇ ਹੋ?
ਉਹਨਾਂ ਨੇ ਰਿਸ਼ਵਤ ਲਈ ਆ।
ਇਹ ਜੀ ਆਪਣਾ ਇੱਕ ਹਰਪ੍ਰੀਤ ਨਾਂ ਦਾ ਸਾਡੇ ਪਿੰਡ ਰੂੜਿਆਲੀ ਤੋਂ ਨੌਜਵਾਨ ਆ, ਜੋ ਲਗਭਗ ਸਵਾ ਮਹੀਨੇ ਦੇ ਨੇੜੇ ਤੇੜੇ ਹੋ ਗਿਆ, ਜਿਹਦੀ ਪਿੰਡ ਦੇ ਹੀ ਨੌਜਵਾਨਾਂ ਨੇ ਬਹੁਤ ਬੇਰਹਿਮੀ ਨਾਲ ਉਹਦੀ ਹੱਤਿਆ ਕਰਤੀ, ਬਹੁਤ ਬੇਰਹਿਮੀ ਨਾਲ ਉਹਨੂੰ ਵੱਢ ਟੁੱਕ ਕੇ ਉਹਦੀ ਮੌਤ ਕੀਤੀ ਆ, ਜਿਸ ਨੂੰ ਲੈ ਕੇ ਪ੍ਰਸ਼ਾਸਨ ਨੇ ਪਹਿਲਾਂ ਦੋ ਬੰਦੇ ਅਰੈਸਟ ਕਰ ਲਏ, ਪਰ ਇੱਕ ਨੂੰ ਫੜਨ ਵਾਸਤੇ ਟਾਲ ਮਟੋਲੀ ਕਰ ਰਹੇ ਆ, ਹਜੇ ਕੋਈ ਨਿਆਂ ਨਹੀਂ ਦੇ, ਜਿਹਦਾ ਕਾਰਨ ਕਰਕੇ ਅੱਜ ਦੋ ਤਿੰਨ ਦਿਨ ਹੋ ਗਏ ਪਰਿਵਾਰ ਨੂੰ ਸੜਕਾਂ ਤੇ ਰੁਲੀ ਜਾਂਦਾ। ਤੇ ਸਭ ਤੋਂ ਮਾੜੀ ਗੱਲ ਇਹ ਆ ਵੀ ਸਾਡੇ ਮੁਕਤਸਰ ਦੇ ਸਾਡੇ ਦੋ ਐਮਐਲਏ ਹੋਣ ਦੇ ਕਾਰਨ ਕਰਕੇ ਅੱਜ ਤੱਕ ਕਿਸੇ ਨੇ ਸਾਡੀ ਸਾਰ ਨਹੀਂ ਲਈ ਆ ਕੇ। ਅਸੀਂ ਕਹਿੰਦੇ ਆ ਵੀ ਯਾਰ ਇੱਥੇ ਬਦਲਾਅ ਆ ਗਿਆ, ਤਬਦੀਲੀ ਆ ਗਈ। ਕਿਹੜੀ ਤਬਦੀਲੀ ਦੀ ਗੱਲ ਕਰਦੇ ਵੀ ਤੁਸੀਂ? ਤੁਹਾਡੇ ਤਾਂ ਘਰ ਦੇ ਵਿੱਚ ਧਰਨਾ ਲੱਗਿਆ ਪਿਆ, ਤੁਸੀਂ ਕਿਸੇ ਨੇ ਆ ਕੇ ਸਾਰ ਨਹੀਂ ਲਈ। ਜੋ ਪੁਲਿਸ ਦਾ ਸਾਨੂੰ ਰਵੱਈਆ ਲੱਗ ਰਿਹਾ, ਪੁਲਿਸ ਸਿਆਸੀ ਦਬਾਅ ਥੱਲੇ ਉਹ ਜਿਹੜੇ ਦੂ- ਤੀਜਾ ਬੰਦਾ ਉਹਨੂੰ ਫੜਨ ਤੋਂ ਆਨਾਕਾਨੀ ਕਰ ਰਹੀ ਆ, ਜਿਹਦੇ ਕਾਰਨ ਕਰਕੇ ਅੱਜ ਪਰਿਵਾਰ ਨੇ ਮਜਬੂਰੀ ਹੋ ਕੇ ਇੱਥੇ ਪ੍ਰਸ਼ਾਸਨ ਦੇ ਦਰਾਂ ਤੇ ਆ ਕੇ ਇਹਨਾਂ ਦਾ ਜਿਹੜਾ ਪਿੱਟ ਸਿਆਪਾ ਮਜਬੂਰੀ ਵਸ ਕਰਨਾ ਪੈ ਰਿਹਾ। ਤੇ ਪਰਿਵਾਰ ਵੱਲੋਂ ਅਸੀਂ ਆਪਣੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਆ ਕਿ ਜੇ ਪ੍ਰਸ਼ਾਸਨ ਨੇ ਫੌਰੀ ਇਸ ਗੱਲ ਦੇ ਵੱਲ ਧਿਆਨ ਨਾ ਦਿੱਤਾ ਤੇ ਜੇ ਪ੍ਰਸ਼ਾਸਨ ਨੂੰ ਕੋਈ ਐਂ ਲੱਗ ਰਿਹਾ ਵੀ ਭਾਈ ਜਨਤਾ ਘੱਟ ਆ, ਜਨਤਾ ਆਉਣ ਵਾਲੇ ਦਿਨਾਂ 'ਚ ਝੋਨਾ ਲਾ ਕੇ ਵਿਹਲੀ ਹੋਣ ਵਾਲੀ ਹੈ, ਤਾਂ ਫਿਰ ਫਿਰ ਵੇਖ ਲੈ ਪ੍ਰਸ਼ਾਸਨ ਇਹ ਕਿਹੜੇ ਤੇ ਹਿਸਾਬ ਨਾਲ ਇਨਸਾਫ ਦੇਣਾ। ਨਹੀਂ ਲੋਕ ਮਜਬੂਰੀ ਬਸ ਵੱਡੀ ਗਿਣਤੀ 'ਚ ਅਸੀਂ ਲੋਕਾਂ ਨੂੰ ਲਿਆ ਕੇ ਇੱਥੇ ਪ੍ਰਸ਼ਾਸਨ ਦੀ ਧੌਣ ਤੇ ਗੋਡਾ ਰੱਖ ਕੇ ਇਹ ਗੱਲਾਂ ਲਾਗੂ ਕਰਾਵਾਂਗੇ। ਨਹੀਂ ਪ੍ਰਸ਼ਾਸਨ ਜਿਹੜਾ ਸਿਆਸੀ ਦਬਾਅ ਉਹਨੂੰ ਪਾਸੇ ਰੱਖ ਕੇ ਉਹ ਦੋਸ਼ੀ ਨੂੰ ਫੜ ਲੈਣ, ਨਹੀਂ ਭਾਈ ਜਿਹੜੀ ਲੜਾਈ ਅਗਲੀ ਸਾਡੀ ਜਾਰੀ ਰਹੂਗੀ।
ਮਾਰਿਆ ਗਿਆ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਫਾਂਸੀ ਦੀ। ਜਿਵੇਂ ਸਾਡਾ ਮੁੰਡਾ ਮਾਰਿਆ ਗਿਆ ਨਾ, ਇਸੇ ਤਰ੍ਹਾਂ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਠੀਕ ਆ। ਹਲੇ ਪੰਜ ਹੋਰ ਆਂਦੇ ਆ, ਸਾਨੂੰ ਉਹਦਾ ਨਿਚੋੜ ਦੇਣਾ ਚਾਹੀਦਾ ਵੀ ਕਿਹੜੇ ਪੰਜ ਹੋਰ ਲੈਣੇ ਆ ਇਹਨਾਂ ਨੇ। ਪੰਜ ਦੋਸ਼ੀ ਹੋਰ ਆਂਦੇ ਆ, ਇਹਨਾਂ ਨੂੰ ਮੂੰਹ ਪੈ ਗਿਆ। ਇਹ ਸਾਡੇ ਪਿੰਡ ਚੋਂ ਬਾਹਰ ਦੋਨੇ ਘਰ ਕੱਢਣੇ ਚਾਹੀਦੇ ਆ, ਇਹ ਇੱਥੇ ਰਹਿਣੇ ਨਹੀਂ ਚਾਹੀਦੇ ਗੇ। ਸਾਡੇ ਮੇਰੇ ਜੇਠ ਦੇ ਮੁੰਡੇ ਨੂੰ ਪਾਰਾ ਦੇਤਾ ਸੀ ਇਹਨਾਂ ਬੰਦਿਆਂ ਨੇ, ਮੇਰੇ ਜੇਠ ਦਾ ਮੁੰਡਾ ਮਾਰਿਆ ਇਹਨਾਂ ਨੇ। ਅਸੀਂ ਫੇਰ ਵੀ ਚੁੱਪ ਕਰ ਗਏ। ਆ ਦੂਜਾ ਤੀਜਾ ਹੇਲਾ ਇਹਨਾਂ ਨੇ ਕੀਤਾ, ਇੱਥੋਂ ਕੱਢਣੇ ਚਾਹੀਦੇ ਇਹ। ਮੈਂ ਬੱਦਰ ਦਾ ਬੰਦਾ ਮਾਰਿਆ ਇਹਨਾਂ ਨੇ, ਇੱਕ ਸਾਡੇ ਪਿੰਡ ਦਾ ਆ ਮੁੰਡਾ ਮਾਰਿਆ, ਮੇਰੇ ਜੇਠ ਦਾ ਮੁੰਡਾ ਮਾਰਿਆ, ਤਿੰਨ ਕਤਲ ਕੀਤੇ ਇਹਨਾਂ ਨੇ। ਇਹਨਾਂ ਨੂੰ ਤਾਂ ਮੂੰਹ ਪੈ ਗਿਆ। ਹਲੇ ਪੰਜ ਹੋਰ ਆਂਦੇ ਆ, ਉਹ ਸਾਨੂੰ ਸਬੂਤ ਦੇਣ ਵੀ ਕਿਹੜੇ ਲੈਣੇ ਇਹਨਾਂ ਨੇ।